ਨਮਸਕਾਰ, ਆਦਾਬ, ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ORRY ਦੇ ਬਾਰੇ ਕਿ ਆਖਿਰ ਇੰਡਸਟਰੀ ਦੇ ਵਿੱਚ ORRY ਨਾਮ ਜੋ ਚੱਲ ਰਿਹਾ ਕੌਣ ਹੈ। ਤੁਹਾਨੂੰ ਦੱਸ ਦਿੰਦੇ ਕਿ ਅੱਜ ਹੀ ਅ, ਜੋ ਨਿਊਜ਼ ਆਈ ਹੈ ਕਿ ORRY ਨੂੰ ਕੱਟੜਾ ਪੁਲਿਸ ਨੇ ਜੋ ਹੈ ਅਰੈਸਟ ਕਰ ਲਿਆ, ਕਿਉਂਕਿ ਉਹ ਵੈਸ਼ਨੋ ਦੇਵੀ ਮੰਦਿਰ ਪਹੁੰਚਦੇ ਨੇ ਦਰਸ਼ਨਾਂ ਦੇ ਲਈ, ਲੇਕਿਨ ਜਿੱਥੇ ਉਹ ਸਟੇ ਕਰਦੇ ਨੇ ਉੱਥੇ ਉਹ ਅਲਕੋਹਲ ਕੰਜ਼ਿਊਮ ਕਰਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਕੱਟੜਾ ਪੁਲਿਸ ਨੂੰ ਖਬਰ ਪਹੁੰਚਦੀ ਹੈ ORRY ਦੇ ਨਾਲ ਨਾਲ ਅੱਠ ਲੋਕਾਂ ਨੂੰ ਹੋਰ ਗ੍ਰਿਫਤਾਰ ਕੀਤਾ ਗਿਆ। ਪਰ ORRY ਹੈ ਕੌਣ ਆਖਿਰਕਾਰ? ਨਾ ਤਾਂ ਕਿਸੇ ਅਦਾਕਾਰ ਦਾ ਨਾਮ ORRY ਹੈ, ਨਾ ਕਿਸੇ ਮਾਡਲ ਦਾ ਨਾਮ ORRY ਹੈ, ਆਖਿਰ ORRY ਹੈ ਕੌਣ? ORRY ਜੋ ਹੈ ਕਿਸੇ ਵੱਡੇ ਬਿਜ਼ਨਸਮੈਨ ਉਹਨਾਂ ਦਾ ਬੇਟਾ ਹੈ ਜੋ ਇੰਡਸਟਰੀ ਦੇ ਵਿੱਚ ਆਉਂਦਾ ਹੈ ਔਰ ਅੰਬਾਨੀਜ਼ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਰਿਲਾਇੰਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਬਾਲੀਵੁੱਡ ਦੇ ਵਿੱਚ ਲਿੰਕਸ ਜੋ ਨੇ ਇੰਪਰੂਵ ਹੁੰਦੇ ਨੇ, ਅੰਬਾਨੀਜ਼ ਦੇ ਨਾਲ ਡਾਇਰੈਕਟ ਲਿੰਕ ਬਣਦੇ ਨੇ। ਔਰ ਨਾਲ ਦੀ ਨਾਲ ਅਸੀਂ ਇਹ ਵੀ ਦੇਖਦੇ ਹਾਂ ਕਿ ਹਰ ਇੱਕ ਕਲਾਕਾਰ ਦੇ ਨਾਲ ਜੋ ORRY ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਕਲਾਕਾਰਾਂ ਦੇ ਬੱਚਿਆਂ ਦੇ ਨਾਲ ਵੀ, ਫਿਰ ਚਾਹੇ ਸਾਰਾ ਗੁਰਪਾਲ ਹੋਵੇ ਜਾਂ ਅਜੇ ਦੇਵਗਨ ਦੀ ਬੇਟੀ ਹੋਵੇ ਜਾਂ ਸ਼ਾਹਰੁਖ ਖਾਨ ਦੇ ਬੱਚੇ ਹੋਣ ਜਾਂ ਫਿਰ ਸਾਰਾ ਅਲੀ ਖਾਨ ਹੋਵੇ ਜਾਂ ਕੋਈ ਵੀ ਅ, ਦਿੱਗਜ ਤੋਂ ਦਿੱਗਜ ਅਦਾਕਾਰ ਹੋਵੇ, ਉਰਵਸ਼ੀ ਰੌਟੇਲਾ ਉਹਨਾਂ ਦੇ ਨਾਲ ਹਮੇਸ਼ਾ ਦੇਖੀ ਜਾਂਦੀ ਹੈ, ਚਾਹੇ ਉਹ ਬਰਥਡੇ ਹੋਣ ਜਾਂ ਫਿਰ ਨਾਰਮਲ ਡੇਜ਼ ਹੋਣ। ਦੁਬਈ ਦੇ ਵਿੱਚ ਅਕਸਰ ORRY ਨੂੰ ਅਸੀਂ ਦੇਖਦੇ ਹਾਂ ਔਰ ਪੈਪਸ ਜੋ ਨੇ ਉਹਨਾਂ ਦੇ ਪਿੱਛੇ ਪਿੱਛੇ ਜਾਂਦੇ ਨੇ ਬਹੁਤ। ਆਖਿਰ ORRY ਹੈ ਕੌਣ? ORRY ਦੇ ਫ- ਜੋ ਫੋਨ ਕਵਰਸ ਨੇ, ORRY ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਫੇਮਸ ਹੈ, ਆਪਣੇ ਫੈਸ਼ਨ ਦੇ ਲਈ ਵੀ ਬਹੁਤ ਜ਼ਿਆਦਾ ਫੇਮਸ ਹੈ। ਔਰ ਕਰਨ ਜੋਹਰ ਦੇ ਸ਼ੋਅ ਦੇ ਵਿੱਚ ਵੀ ਜਦੋਂ ਸੈਲੀਬ੍ਰਿਟੀਜ਼ ਆਉਂਦੇ ਨੇ ਤਾਂ ORRY ਦੇ ਬਾਰੇ ਪੁੱਛਦੇ ਨੇ ਕਿ ORRY ਕੌਣ ਹੈ। ORRY ਇੱਕ ਮਿਸਟਰੀ ਹੈ, ਕਲਾਕਾਰਾਂ ਦੇ ਵੱਲੋਂ ਇਹ ਬੋਲਿਆ ਜਾਂਦਾ ORRY ਇੱਕ ਮਿਸਟਰੀ ਹੈ, ਆਖਿਰ ਕੌਣ ਹੈ। ਤੇ ORRY industry ਦੇ ਵਿੱਚ ਇਸ ਟਾਈਮ ਜੋ ਹੈ ਖੂਬ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਕੋਈ ਕੰਟੈਂਟ ਰਾਈਟਰ ਨਹੀਂ ਹੈ, ਕੋਈ ਕੰਟੈਂਟ ਕ੍ਰੀਏਟਰ ਨਹੀਂ ਹੈ, ਕੋਈ ਐਕਟਰ ਨਹੀਂ ਹੈ, ਕੋਈ ਮਾਡਲ ਨਹੀਂ ਹੈ, but still he is like ਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ। ਤੇ ਉਹਦੀ ਅੱਜ ਜਦੋਂ ਖਬਰ ਆਉਂਦੀ ਉਸ ਤੋਂ ਬਾਅਦ ਹਰ ਕੋਈ ਜਾਣਨਾ ਚਾਹੁੰਦਾ ਕਿ ORRY ਕੌਣ ਹੈ, ਕਿਉਂਕਿ ਇਸ ਤੋਂ ਪਹਿਲਾਂ ਤਾਂ ਇਹੀ ਦੇਖਿਆ ਜਾਂਦਾ ਸੀਗਾ ਕਿ ORRY ਜੋ ਹੈ ਅ, ਉਰਵਸ਼ੀ ਰੌਟੇਲਾ ਦੇ ਨਾਲ ਜ਼ਿਆਦਾ ਦੇਖਿਆ ਜਾਂਦਾ ਹੈ ਹਮੇਸ਼ਾ। ਇਸ ਵਾਰ ਡਾਇਮੰਡ ਦਾ ਕੇਕ ਕੱਟਦੇ ਹੋਏ ਵੀ ਨਜ਼ਰ ਆਏ, ਇਸ ਵਾਰ ਉਸਨੇ ਉਰਵਸ਼ੀ ਨੂੰ ਬਹੁਤ ਮਹਿੰਗੇ ਗਿਫਟਸ ਵੀ ਦਿੱਤੇ। ਔਰ ਇਹ ਕਿਸੇ ਰਿਚ ਬਿਜ਼ਨਸਮੈਨ ਦਾ ਬੇਟਾ ਹੈ ਔਰ ਕੋਈ ਪਾਰਟਿਕੂਲਰ ਅੱਜ ਤੱਕ ਉਹਨਾਂ ਨੇ ਆਪਣੀ ਸਟਰੀਮ ਜਾਂ ਡੈਜ਼ਿਗਨੇਸ਼ਨ ਮੈਂਸ਼ਨ ਨਹੀਂ ਕੀਤੀ ਕਿ ਉਹ ਕੀ ਕੰਮ ਕਰਦੇ ਨੇ, ਬਟ ਸਟਿਲ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਹਰ ਕੋਈ ਜਾਣਦਾ, ਹਰ ਕੋਈ ਕਲਾਕਾਰ ਦੇ ਨਾਲ। ਉਹਨਾਂ ਦਾ ਤੁਸੀਂ ਅਗਰ ਸੋਸ਼ਲ ਹੈਂਡਲ ਚੈੱਕ ਕਰੋ ਤਾਂ ਉਹਨਾਂ ਦੇ ਸੋਸ਼ਲ ਮੀਡੀਆ ਤੇ ਸਿਰਫ ਔਰ ਸਿਰਫ ਤੁਹਾਨੂੰ ਬਾਲੀਵੁੱਡ ਦੇ ਦਿੱਗਜ ਕਲਾਕਾਰ ਹੀ ਸਾਰੇ ਨਜ਼ਰ ਆਉਣਗੇ। ਸਲਮਾਨ ਖਾਨ ਦੇ ਸ਼ੋਅ ਦੇ ਵਿੱਚ ਵੀ ਜਾਂਦਾ ਬਿਗ ਬੌਸ 'ਚ, ਉੱਥੇ ਸਲਮਾਨ ਖਾਨ ਵੀ ਪੁੱਛਦੇ ਨੇ ਕਿ ਆਪ ਕਰਤੇ ਕਿਆ, ਉੱਥੇ ਵੀ ਉਹਨਾਂ ਨੇ ਘੁਮਾ ਕੇ ਜਵਾਬ ਦਿੱਤਾ। ਔਰ ਕਿਤੇ ਵੀ ORRY ਨੂੰ ਪੁੱਛਿਆ ਜਾਂਦਾ ਤਾਂ ORRY ਕਦੇ ਵੀ ਨਹੀਂ ਦੱਸਦੇ ਕਿ ਉਹ ਕੀ ਕਰਦੇ ਨੇ। ਸੋ ਕਿੱਥੋਂ ਉਹਨਾਂ ਦੀ ਇਨਕਮ ਆਉਂਦੀ ਹੈ, ਕੀ ਕਮਾਉਂਦੇ ਨੇ, ਇਸ ਦੇ ਬਾਰੇ ਕੁਝ ਨਹੀਂ ਪਤਾ, ਲੇਕਿਨ ਫਿਰ ਵੀ ਚਰਚਾ ਦੇ ਵਿੱਚ ਹੈ। ਤੇ ਅੱਜ ਉਹਨਾਂ ਦੀ ਇਸ ਖਬਰ ਤੋਂ ਬਾਅਦ ਅਸੀਂ ਤੁਹਾਨੂੰ ਉਹਨਾਂ ਦੇ ਬਾਰੇ ਦੱਸ ਰਹੇ ਹਾਂ ਕਿ ਤਾਮਿਲਨਾਡੂ ਦੇ ਵਿੱਚ ਜੋ ਹੈ ਇਹਨਾਂ ਨੇ ਆਪਣੀ ਸਟੱਡੀਜ਼ ਕੰਪਲੀਟ ਕੀਤੀਆਂ ਨੇ ਉਸ ਸਕੂਲ ਔਰ ਕਾਲਜ ਦੇ ਵਿੱਚੋਂ ਜਿੱਥੇ ਬਾਰਾਂ ਲੱਖ ਰੁਪਏ ਦੀ ਫੀਸ ਜੋ ਹੈ ਉੱਥੇ ਸ਼ੁਰੂ ਹੁੰਦੀ ਹੈ। ਸੋ ORRY ਕਿਸ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਇਸ ਦੇ ਬਾਰੇ ਕੋਈ ਵੀ ਡਿਟੇਲਸ ਜੋ ਨੇ ਕਿਤੇ ਵੀ ਅਵੇਲੇਬਲ ਨਹੀਂ ਹੈਗੀਆਂ। ਸੋ ਇਹ ਜਿਹੜੀ ਖਬਰ ਹੈ ਕਿ ਅੱਜ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਕੱਟੜਾ ਪੁਲਿਸ ਦੇ ਵੱਲੋਂ, ਕਿਉਂ? ਕਿਉਂਕਿ ਉਹ ਅਲਕੋਹਲ ਕੰਜ਼ਿਊਮ ਕਰ ਰਹੇ ਸੀ। ਸੋ ਬੇਸਿਕਲੀ ਇਹ ORRY ਦੇ ਬਾਰੇ ਅਸੀਂ ਤੁਹਾਨੂੰ ਦੱਸਿਆ ਕਿ ORRY ਕੌਣ ਹੈ ਤੇ ਇਸ ਤਰ੍ਹਾਂ ਦੀ ਹੋਰ ਪਰਸਨੈਲਿਟੀਜ਼ ਦੇ ਬਾਰੇ ਅਸੀਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।